ਆਟੇ ਦੇ ਗੈਲ, ਪਾਣੀ ਗੈਲ ਅਸਰ ਹੁੰਦਾ, ਕਈ ਬਿਮਾਰੀਆਂ ਉਹਦੇ 'ਚ ਠੀਕ ਹੁੰਦੀਆਂ ਬਹੁਤ ਜ਼ਿਆਦਾ। ਉਹਨਾਂ ਨੂੰ ਕਿਤੇ ਹਸਪਤਾਲ 'ਚ ਕੋਈ ਦੇਖਿਆ ਨਹੀਂ ਹੈ ਬਿਮਾਰ। ਹੁਣ ਅਸੀਂ ਵੀ ਵਰਤਦੇ ਹਾਂ, ਅਸੀਂ ਬਹੁਤ ਕੋਈ ਕਿਤੇ ਹੀ ਜਾਈਦਾ ਡਾਕਟਰ ਪਾਸ, ਸਾਨੂੰ ਦਵਾਈ ਦੀ ਲੋੜ ਨਹੀਂ। ਕਿਤੇ ਬੁਖਾਰ ਹੋਇਆ, ਕਿਤੇ ਆਮ ਦਵਾਈ ਨਹੀਂ ਸਾਨੂੰ ਲੋੜ ਪੈਂਦੀ। BP ਦੀ ਕੋਈ ਹੋਰ ਸ਼ਿਕਾਇਤ ਕੋਈ ਨਹੀਂ ਹੈ ਸਾਨੂੰ। ਸਰਬਲੋਹ ਦੇ ਭਾਂਡੇ ਵਿੱਚ ਉਹਦਾ ਸਵਾਦ, ਜ਼ਾਇਕੇ ਦਾ ਫਰਕ ਪੈਂਦਾ ਜੀ, ਵਧੀਆ ਬਣ ਜਾਂਦਾ। ਚਲੋ ਰੰਗ ਜ਼ਰੂਰ ਫਰਕ ਪੈਂਦਾ, ਕਾਲਸ 'ਚ ਚਲਿਆ ਜਾਂਦਾ। ਜਿਹੜੇ ਤਾਂ ਭੇਤੀ ਬੰਦੇ ਆ, ਉਹ ਤਾਂ ਕੋਈ ਨਫ਼ਰਤ ਨਹੀਂ ਕਰਦੇ, ਜਿਹੜੇ ਓਪਰੇ ਬੰਦੇ ਆ, ਉਹ ਕਾਲਸ ਤੇ ਨਫ਼ਰਤ ਕਰਦੇ ਆ, ਪਰ ਉਹ ਜਿਹੜਾ ਕਾਲਾ ਹੋਣਾ ਹੈ, ਉਹੀ ਗੁਣ ਹੈ ਇਹਦੇ ਵਿੱਚ ਬਸ। ਸਰਬਲੋਹ ਨੂੰ ਜੰਗਾਲ ਦੀ ਉਹ ਪਛਾਣ ਹੈ, ਜਿਹਨੂੰ ਜੰਗਾਲ ਨਹੀਂ ਲੱਗਦਾ, ਉਹ ਸਰਬਲੋਹ ਨਹੀਂ ਹੈ। ਸਾਬਣ ਗੈਲ ਨਹੀਂ ਧੋਇਆ ਜਾ ਸਕਦਾ, ਉੱਤੇ ਸੁੱਕਾ ਰੱਖ ਦੇਣਾ, ਫਿਰ ਉਸ 'ਤੇ ਦੁਬਾਰਾ ਫਿਰ ਜਦ ਵਰਤਣਾ, ਫਿਰ ਪਾਣੀ ਗੈਲ ਉਹਨੂੰ ਧੋ ਲਓ, ਫਿਰ ਇਹਦੇ 'ਚ ਦਾਲ ਸਬਜ਼ੀ ਪਾ ਕੇ ਖਾਓ ਜੀ। 300, 325 ਦੇ ਵਿਕ ਜਾਂਦੇ ਜੋੜਾ ਇਹ। ਅਗਲਾ 150 ਦਾ ਵਿਕ ਜਾਂਦਾ ਜੀ ਸਾਡਾ।
ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅਜੋਕੇ ਸਮੇਂ ਦੇ ਵਿੱਚ ਇਨਸਾਨ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਆ ਰਹੀਆਂ ਨੇ, ਖਾਸ ਕਰਕੇ ਸਰੀਰਕ ਸਮੱਸਿਆਵਾਂ। ਤੇ ਅਸੀਂ ਅਕਸਰ ਹੀ ਸੁਣਦੇ ਹਾਂ ਕਿ ਨਿਹੰਗ ਸਰਬਲੋਹ ਦੇ ਭਾਂਡੇ ਦੀ ਵਰਤੋਂ ਕਰਦੇ ਨੇ, ਚਾਹੇ ਉਹ ਪਾਣੀ ਪੀਣਾ ਹੋਵੇ, ਚਾਹੇ ਉਹਨਾਂ ਨੇ ਭੋਜਨ ਬਣਾਉਣਾ ਹੋਵੇ ਜਾਂ ਲੰਗਰ ਛਕਣਾ ਹੋਵੇ। ਤੇ ਮੇਰੇ ਕੋਲ ਇਸ ਸਮੇਂ ਸਰਬਲੋਹ ਦੇ ਭਾਂਡੇ ਪਏ ਨੇ, ਚਮਚ, ਗਲਾਸ, ਜਿਹਦੇ ਵਿੱਚ ਚਾਹ ਬਣਾਈ ਜਾਂਦੀ ਹੈ, ਇਸ ਤੋਂ ਇਲਾਵਾ ਪਤੀਲੇ ਤੇ ਕੜਛੀਆਂ ਤੇ ਹੋਰ ਵੀ ਤੁਸੀਂ ਸਾਰੇ ਭਾਂਡੇ ਵੇਖ ਰਹੇ ਹੋ ਜਿਹੜੇ ਕਿ ਸਰਬਲੋਹ ਦੇ ਭਾਂਡੇ ਨੇ। ਤੇ ਇਹ ਕਿਹਾ ਜਾਂਦਾ ਹੈ ਕਿ ਸਰਬਲੋਹ ਦੇ ਭਾਂਡਿਆਂ ਦੀ ਜੇਕਰ ਵਰਤੋਂ ਕੀਤੀ ਜਾਂਦੀ ਹੈ ਤਾਂ ਇਨਸਾਨ ਬਿਮਾਰੀਆਂ ਤੋਂ ਦੂਰ ਰਹਿੰਦਾ ਹੈ। ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਇਹਨਾਂ ਭਾਂਡਿਆਂ ਦੇ ਵਿੱਚ ਲੁਕਿਆ ਹੋਇਆ ਹੈ। ਇਹਨਾਂ ਭਾਂਡਿਆਂ ਨੂੰ ਤਿਆਰ ਕੀਤਾ ਜਾਂਦਾ ਹੈ ਵੱਖ-ਵੱਖ ਥਾਵਾਂ ਤੇ, ਪਰ ਪਿੰਡ ਘੜੂੰਆਂ ਬਹੁਤ ਜ਼ਿਆਦਾ ਪ੍ਰਸਿੱਧ ਹੈ ਤੇ ਇਹਨਾਂ ਭਾਂਡਿਆਂ ਨੂੰ ਤਿਆਰ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਤੇ ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਤੇ ਥੋੜ੍ਹਾ ਜਿਹਾ ਇਹਨਾਂ ਭਾਂਡਿਆਂ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਹਾਡਾ ਧੰਨਵਾਦ ਜੀ।
ਬਾਬਾ ਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਭਰਥਰਾਜ ਸਿੰਘ ਹੈ ਜੀ।
ਅੱਛਾ, ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਇਹ ਸਰਬਲੋਹ ਦੇ ਭਾਂਡਿਆਂ ਦਾ ਕੰਮ ਕਿੰਨੀ ਦੇਰ ਤੋਂ ਕਰ ਰਹੇ ਹੋ?
ਅਸੀਂ ਤਕਰੀਬਨ 11-12 ਸਾਲ ਦੀ ਉਮਰ ਤੇ ਇਹੀ ਕੰਮ ਕਰ ਰਹੇ ਹਾਂ ਜੀ। ਹੋ ਗਏ ਸਾਨੂੰ 50 ਸਾਲ ਹੋ ਗਏ ਇਸੇ ਕੰਮ 'ਚ।
ਤੇ ਤੁਹਾਡੇ ਵੱਡੇ ਵਡੇਰੇ ਵੀ ਕਰਦੇ ਸੀ?
ਸਾਡਾ ਪਹਿਲਾਂ ਪਿਤਾ ਜੀ ਵੀ ਇਹੀ ਕੰਮ ਕਰਦੇ ਤੇ, ਜੱਦੀ ਪੁਰਖੀ ਕੰਮ ਹੈ, ਬਾਬਾ ਪੜਦਾਦਾ ਸੁਰ ਇਹੀ ਸਦੀਆਂ ਤੇ ਕਰਦੇ ਆ ਰਹੇ ਹਾਂ।
ਅੱਛਾ।
ਹਾਂਜੀ।
ਤੇ ਜਿਵੇਂ ਕਿ ਅਸੀਂ ਦੇਖਿਆ ਹੈ ਕਿ ਬਹੁਤ ਸਾਰੇ ਭਾਂਡੇ ਇੱਥੇ ਪਏ ਹੋਏ ਆ ਜੋ ਤੁਸੀਂ ਤਿਆਰ ਕਰਦੇ ਹੋ, ਸਾਰੇ ਹਰ ਇੱਕ ਤਰ੍ਹਾਂ ਦਾ ਜੋ ਰਸੋਈ ਦੇ ਵਿੱਚ ਭਾਂਡੇ ਦੀ ਵਰਤੋਂ ਹੁੰਦੀ ਹੈ, ਤੁਸੀਂ ਤਿਆਰ ਕਰ ਲੈਂਦੇ ਹੋ?
ਸਾਰੇ ਤਿਆਰ ਕਰਦੇ ਹਾਂ ਜੀ, ਚਮਚੇ ਤੇ ਲੈ ਕੇ ਜਿੰਨੇ ਸਰਬਲੋਹ ਦੇ ਘਰਾਂ 'ਚ ਰਸੋਈ ਕੜਛੀਆਂ ਤੇ ਲੈ ਕੇ ਪਰਾਤ, ਤਵਾ, ਪਤੀਲੇ, ਸਾਰੇ ਆਈਟਮਾਂ ਥਾਲੀਆਂ ਤੱਕ ਤਿਆਰ ਕਰਦੇ ਹਾਂ ਜੀ।
ਅੱਛਾ।
ਬੜੇ ਕੜਾਹੇ ਤੱਕ ਜੀ।
ਜਿੱਦਾਂ ਤੁਸੀਂ ਕੜਾਹੇ ਵੀ ਤਿਆਰ ਕੀਤੇ ਆ, ਇਹ ਤਾਂ ਮੇਰੇ ਖਿਆਲ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਲੰਗਰ ਬਣਦਾ ਹੋਏਗਾ, ਉਹਨਾਂ ਦੇ ਲਈ ਵਰਤੋਂ ਕੀਤੇ ਜਾਂਦੇ ਹੋਣਗੇ।
ਲੰਗਰਾਂ ਦੇ ਵਿੱਚ ਵੀ ਜਾਂਦੇ ਹਾਂ, ਆਮ ਪਿੰਡਾਂ ਦੇ ਵਿੱਚ ਵੀ ਜਾਂਦੇ ਹਾਂ।
ਜੀ।
ਲੰਗਰ ਦਾ ਸਮਾਨ ਵਾਸਤੇ।
ਤੁਸੀਂ ਇਹ ਦੱਸੋ ਕਿ ਜਦੋਂ ਅਸੀਂ ਇਹਨਾਂ ਭਾਂਡਿਆਂ ਦੇ ਵਿੱਚ ਆਪਣਾ ਭੋਜਨ ਪਕਾਉਂਦੇ ਹਾਂ, ਚਾਹੇ ਉਹ ਕੜਾਹੀ ਹੋਵੇ, ਚਾਹੇ ਆਪਾਂ ਚਾਹ ਬਣਾਉਂਦੇ ਹਾਂ, ਕੀ ਫਰਕ ਹੁੰਦਾ ਹੈ ਦੂਜੀ ਚਾਹ ਜਾਂ ਦੂਜੀ ਸਬਜ਼ੀ ਨਾਲੋਂ ਸਰਬਲੋਹ ਦੇ ਭਾਂਡਿਆਂ ਵਿੱਚ ਤਿਆਰ ਕੀਤੇ ਭੋਜਨ ਦਾ?
ਗੁਣਕਾਰੀ ਹੁੰਦਾ ਜੀ, ਜਿੰਨਾ ਇਹਦੇ 'ਚ ਸਮਾਨ ਪਾਉਂਗੇ ਉਹ ਆਇਰਨ ਲੱਗਣਾ ਜਾਣਾ ਇਹਦੇ ਵਿੱਚ, ਭੋਜਨ 'ਚ ਰਲਣਾ ਉਹਨੇ, ਉਹ ਅੰਦਰ ਮਤਲਬ ਸਰੀਰ ਦੇ ਜਿਹੜੀ ਆਇਰਨ ਦੀ ਘਾਟ ਹੈ ਸਰੀਰ ਦੇ ਵਿੱਚ, ਉਹ ਪੂਰੀ ਕਰ ਦਿੰਦਾ ਹੈ।
ਜੀ।
ਜਿਹੜੇ ਤਕਰੀਬਨ ਸ਼ੁਰੂ ਤੋਂ ਹੀ ਇਹਦਾ ਵਰਤੋਂ ਕਰਦੇ, ਉਹਨਾਂ ਨੂੰ ਆਇਰਨ ਦੀ ਘਾਟ ਹੀ ਨਹੀਂ ਹੁੰਦੀ। ਕਈ ਆਇਰਨ ਦੀ ਘਾਟ ਦੇ ਵਿੱਚ ਫਿਰ ਬਿਮਾਰੀਆਂ ਆਉਂਦੀਆਂ, ਕਈ ਡਾਕਟਰ ਦੱਸਦੇ ਆ ਵੀ ਤੁਹਾਨੂੰ ਆਇਰਨ ਦੀ ਘਾਟ ਹੈ, ਇਹ ਆਇਰਨ ਦੀਆਂ ਹੋਰ ਦਵਾਈਆਂ ਦੇਣਗੇ ਜਾਂ ਫਿਰ ਕਹਿਣਗੇ ਸਰਬਲੋਹ ਦੇ ਭਾਂਡੇ ਵਰਤੋ, ਇਹਨਾਂ ਦੀ ਖਾਓ। ਨਿਹੰਗ ਸਿੰਘ ਤਕਰੀਬਨ ਜਿੰਨੇ ਵੀ ਆ, ਆਮ ਤੌਰ 'ਤੇ ਸਾਰੇ ਲੋਹੇ ਦੇ, ਉਹਨਾਂ ਨੂੰ ਕਿਤੇ ਹਸਪਤਾਲ 'ਚ ਕੋਈ ਦੇਖਿਆ ਨਹੀਂ ਹੈ ਬਿਮਾਰ। ਹੁਣ ਅਸੀਂ ਵੀ ਵਰਤਦੇ ਹਾਂ, ਅਸੀਂ ਬਹੁਤ ਕੋਈ ਕਿਤੇ ਹੀ ਜਾਈਦਾ ਡਾਕਟਰ ਪਾਸ, ਸਾਨੂੰ ਦਵਾਈ ਦੀ ਲੋੜ ਨਹੀਂ। ਕਿਤੇ ਬੁਖਾਰ ਹੋਇਆ, ਕਿਤੇ ਆਮ ਦਵਾਈ ਨਹੀਂ ਸਾਨੂੰ ਲੋੜ ਪੈਂਦੀ। BP ਦੀ ਕੋਈ ਹੋਰ ਸ਼ਿਕਾਇਤ ਕੋਈ ਨਹੀਂ ਹੈ ਸਾਨੂੰ।
ਜਿਵੇਂ ਕਿ ਤੁਸੀਂ ਦੱਸਿਆ ਕਿ ਇਸ ਦੇ ਨਾਲ ਆਇਰਨ ਦੀ ਜਾਂ BP ਦੀ ਹੋਰ ਵੀ ਸਮੱਸਿਆਵਾਂ ਦਾ ਹੱਲ ਹੁੰਦਾ ਹੈ। ਇਹਨਾਂ ਭਾਂਡਿਆਂ ਵਿੱਚ ਜਦੋਂ ਅਸੀਂ ਭੋਜਨ ਤਿਆਰ ਕਰਦੇ ਹਾਂ ਜਾਂ ਅਸੀਂ ਖਾਂਦੇ ਹਾਂ, ਰੰਗ ਤੇ ਸਵਾਦ ਵਿੱਚ ਵੀ ਫਰਕ ਆ ਜਾਂਦਾ ਹੈ?
ਸਵਾਦ ਵੀ, ਜਾਇਕਾ ਵੀ ਆ, ਦਾਲ ਬਣਾਉਂਗੇ ਇਹਦੇ ਵਿੱਚ ਸਰਬਲੋਹ ਦੇ ਭਾਂਡੇ ਵਿੱਚ, ਉਹਦਾ ਸਵਾਦ ਜਾਇਕੇ ਦਾ ਫਰਕ ਪੈਂਦਾ ਜੀ, ਵਧੀਆ ਬਣ ਜਾਂਦਾ। ਚਲੋ ਰੰਗ ਜ਼ਰੂਰ ਫਰਕ ਪੈਂਦਾ, ਕਾਲਸ 'ਚ ਚਲਿਆ ਜਾਂਦਾ। ਜਿਹੜੇ ਤਾਂ ਭੇਤੀ ਬੰਦੇ ਆ ਉਹ ਤਾਂ ਕੋਈ ਨਫ਼ਰਤ ਨਹੀਂ ਕਰਦੇ, ਜਿਹੜੇ ਉੱਪਰੇ ਬੰਦੇ ਆ ਉਹ ਕਾਲਸ ਤੇ ਨਫ਼ਰਤ ਕਰਦੇ ਆ, ਪਰ ਉਹ ਜਿਹੜਾ ਕਾਲਾ ਹੋਣਾ ਉਹੀ ਗੁਣ ਹੈ ਇਹਦੇ ਵਿੱਚ, ਬਸ ਭੋਜਨ ਦੇ ਵਿੱਚ ਰਲਣਾ, ਉਹ ਕਾਲਸਾ ਲੋਹਾ ਜਾੜਿਆ ਸਮਝੋ ਆਪਣੇ ਅੰਦਰ।
ਜੀ। ਤੇ ਜੇਕਰ ਕੋਈ ਇਨਸਾਨ ਤੁਹਾਡੇ ਕੋਲੋਂ ਭਾਂਡੇ ਬਾਹਰੋਂ ਮੰਗਵਾਉਣਾ ਚਾਹੁੰਦਾ ਹੈ ਤਾਂ ਤੁਸੀਂ ਬਾਹਰ ਵੀ ਇਹ ਭਾਂਡਿਆਂ ਦੀ ਸਪਲਾਈ ਕਰਦੇ ਹੋ ਜਾਂ ਇੱਥੇ ਆ ਕੇ ਹੀ ਲੈਣੇ ਪੈਂਦੇ ਆ?
ਅਸੀਂ ਨਹੀਂ ਸਪਲਾਈ ਕਰਦੇ, ਸਾਡੇ ਕੋਲੋਂ ਲੈ ਜਾਂਦੇ ਆ, ਫਿਰ ਉਹ ਆਪ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਬਾਹਰ ਲਿਜਾਣ ਦੀ। ਲੈ ਜਾਂਦੇ ਬਾਹਰ। ਅੱਛਾ। ਹਾਂਜੀ, ਅੰਮ੍ਰਿਤਸਰ ਤੇ ਲੈ ਜਾਂਦੇ, ਕਈ ਉਹਨਾਂ ਦੇ ਥਰੂ ਭੇਜਦੇ ਆ, ਜਿਹੜਾ ਹੋਰ ਸਿੱਖੀ ਲੈਂਦਾ ਸਮਾਨ ਜਾਂਦਾ ਬਾਹਰ, ਉਹਦੇ ਗੱਲ ਲੋਹੇ ਦੇ ਭਾਂਡੇ ਵੀ ਲੈ ਕੇ ਜਾਂਦੇ ਸਾਤੇ।
ਇੱਕ ਗੱਲ ਇਹ ਦੱਸੋ ਕਿ ਇੱਕ ਆਪਾਂ ਸਰਬਲੋਹ ਦੇ ਭਾਂਡੇ ਵਿੱਚ ਭੋਜਨ ਪਕਾਉਂਦੇ ਹਾਂ, ਜੇ ਆਪਾਂ ਭੋਜਨ ਪਕਾਈਏ ਨਾ, ਸਿਰਫ ਸਰਬਲੋਹ ਦੇ ਭਾਂਡਿਆਂ ਵਿੱਚ ਅਸੀਂ ਭੋਜਨ ਛਕੀਏ, ਫਿਰ ਵੀ ਕੀ ਅਸਰ ਹੋਏਗਾ?
ਹਾਂਜੀ, ਹਾਂਜੀ, ਛਕਣੇ ਦਾ ਵੀ ਉਹਦਾ ਸਾਜ ਪਕਾਉਂਗੇ ਤਾਂ ਵੀ ਫਾਇਦਾ, ਊਂ ਪਾ ਕੇ ਉਹ ਆਇਰਨ ਘੁਲਣਾ ਹੀ ਹੈ ਜੀ ਉਹ ਲੋਹੇ ਨੇ। ਦਾਲ ਸਬਜ਼ੀ ਪਾਣੀ ਪਾਓ, ਕਈ ਬਿਮਾਰੀਆਂ ਦਾ ਬਾਟੇ ਪਾਣੀ ਪਾ ਪਾ ਕੇ ਪੀਂਦੇ ਆ, ਚਾਰ ਚਾਰ ਬਾਟੇ। ਉਹ ਬਾਟੇ ਦੇ ਗੈਲ ਪਾਣੀ ਗੈਲ ਅਸਰ ਹੁੰਦਾ, ਕਈ ਬਿਮਾਰੀਆਂ ਉਹਦੇ 'ਚ ਠੀਕ ਹੁੰਦੀਆਂ ਬਹੁਤ ਜ਼ਿਆਦਾ।
ਜੀ, ਕਿੰਨੇ ਕੁ ਮਹਿੰਗੇ ਹੁੰਦੇ ਆ ਭਾਂਡੇ?
ਇਹ ਬਾਟਾ, ਆਹ ਬਾਟਾ 150 ਰੁਪਏ ਦਾ ਵਿਕ ਜਾਂਦਾ ਜੀ, ਆਹ 175 ਦਾ ਜਾਣਾ, 300, 325 ਦੇ ਵਿਕ ਜਾਂਦਾ ਜੋੜਾ ਇਹ।
ਗਲਾਸ?
ਆਹ ਗਲਾਸ 150 ਦਾ ਵਿਕ ਜਾਂਦਾ ਜੀ ਸਾਡਾ।
ਅੱਛਾ।
ਹਾਂਜੀ।
ਠੀਕ ਹੈ। ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹਨਾਂ ਸਾਰਿਆਂ ਦੀ ਵਰਤੋਂ ਕਰਦੇ?
ਸਾਡੇ ਪਾ ਵੀ ਹੈਗੇ, ਤਕਰੀਬਨ ਅੱਧ ਪਚੱਧ ਹੈਗੇ ਜਾਣੋ। ਆਹ ਕੁੱਕਰ ਜਿਹੜਾ ਦਾਲ ਵਾਲਾ ਨਹੀਂ ਵਰਤਦੇ, ਮਾਂਜਣੇ ਦੇ ਥੋੜ੍ਹੇ ਜਿਹੇ ਕਰਕੇ ਹੈ, ਪਰ ਬਸ ਆਹ ਮੋਤੀਏ ਦੀ ਸ਼ਿਕਾਇਤ ਜਾਣੋ ਇਹਦੇ 'ਚ ਕੁੱਕਰ 'ਚੋਂ ਹੀ ਲੱਗਦੀ ਹੈ। ਜਿਹੜੇ ਅਲਮੋਨੀਅਮ ਦੇ ਆਪਣੇ, ਜਿਹੜੇ ਜਿੰਨਾ ਅਲਮੋਨੀਅਮ ਹੈ ਇਹਦੇ 'ਚੋਂ ਮੋਤੀਆ, ਟੀਬੀ ਦਾ ਵੀ ਖਤਰਾ ਹੁੰਦਾ ਤਕਰੀਬਨ। ਪੁਰਾਣੀ ਕਹਾਣੀ ਸੁਣੀ ਹੋਈ ਹੈ ਇਹ। ਜਿਹੜੇ ਸਰਬਲੋਹ ਦੇ ਭਾਂਡੇ 'ਚੋਂ ਜਾਣੋ ਕੋਈ ਬਿਮਾਰੀ ਨੇੜੇ ਨਹੀਂ ਆਊਗੀ ਜੇ ਕਿਤੇ ਵਰਤੀਏ।
ਤੇ ਇਹਦੀ ਸਾਂਭ ਸੰਭਾਲ ਦੇ ਲਈ ਕੀ ਧਿਆਨ?
ਸਾਂਭ ਸੰਭਾਲ ਦੇ ਬਾਰੇ 'ਚ ਦੱਸਦੇ ਤੁਹਾਨੂੰ, ਬਸ ਆਹੀ ਹੈ ਵੀ ਜਿਸ ਟਾਈਮ ਇਹਦੇ 'ਚ ਭੋਜਨ ਛਕਣਾ, ਖਾਣ ਦੇ ਉਸੇ ਟਾਈਮ ਇਹਨੂੰ ਸੁੱਕ ਮਾਂਜ ਕਰਨਾ ਮਿੱਟੀ ਗੈਲ ਜਾਂ ਸੁਆਹ ਗੈਲ ਮਾਂਜ ਦੇਣਾ, ਸਾਬਣ ਗੈਲ ਨਹੀਂ ਧੋਇਆ ਜਾ ਸਕਦਾ। ਉੱਤੇ ਸੁੱਕਾ ਰੱਖ ਦੇਣਾ, ਫਿਰ ਉੱਤੇ ਦੁਬਾਰਾ ਫਿਰ ਜਦ ਵਰਤਣਾ, ਫਿਰ ਪਾਣੀ ਗੈਲ ਨੂੰ ਧੋ ਲਓ, ਫਿਰ ਇਹਦੇ 'ਚ ਦਾਲ ਸਬਜ਼ੀ ਪਾ ਕੇ ਖਾਓ ਜੀ।
ਜੰਗਾਲ ਲੱਗਣ ਦਾ ਖਤਰਾ ਹੋਊਗਾ?
ਨਾ, ਨਾ, ਗਿੱਲੇ ਦਾ ਖਤਰਾ ਨਹੀਂ ਰੱਖਣਾ, ਜੰਗਾਲ ਲੱਗਣ ਕਰਕੇ ਗਿੱਲੇ ਤੇ ਬਚਾਉਣਾ ਹੈ। ਹੋਰ ਨਹੀਂ, ਗਿੱਲਾ ਤਾਂ ਪਾਣੀ ਵੀ ਪੀਂਦੇ ਆ, ਇਹਦੇ 'ਚ ਗਿੱਲਾ ਹੋਊਗਾ ਉਹ ਤਾਂ ਜ਼ਰੂਰ, ਵੀ ਜੰਗਾਲ ਨਹੀਂ ਲੱਗਣ ਦੇਣਾ, ਜੰਗਾਲ ਲੱਗਣ ਕਰਕੇ ਸੁੱਕਾ ਰੱਖਣਾ ਇਹ। ਉਹ ਜੰਗਾਲ ਇਹਨੂੰ, ਸਰਬਲੋਹ ਨੂੰ ਜੰਗਾਲ ਦੀ ਉਹ ਪਛਾਣ ਹੈ, ਜਿਹਨੂੰ ਜੰਗਾਲ ਨਹੀਂ ਲੱਗਦਾ ਉਹ ਸਰਬਲੋਹ ਨਹੀਂ ਹੈ। ਜੀ। ਜੰਗਾਲ ਲੱਗੂਗਾ ਜਿਹਨੂੰ, ਉਹ ਸਰਬਲੋਹ ਹੈ।
ਯਾਨੀ ਕਿ ਇਹ ਪਿਓਰ ਲੋਹਾ ਹੁੰਦਾ ਹੈ।
ਪਿਓਰ, ਇਹਦੇ 'ਚ ਕੋਈ ਮਿਲਾਵਟ ਨਹੀਂ ਕਰਦੇ, ਸਾਫ਼ ਕਰਿਆ ਹੋਇਆ।
ਤੇ ਵਾਕਈ ਹੀ ਦੋਸਤੋ, ਅਸੀਂ ਦੇਖਿਆ ਹੈ ਕਿ ਇਹ ਬਿਲਕੁਲ ਪਿਓਰ ਲੋਹਾ ਹੈ, ਬਹੁਤ ਹੀ ਭਾਰੀ ਹੈ ਤੇ ਇਹਨਾਂ ਨੂੰ ਕੁੱਟ-ਕੁੱਟ ਕੇ ਤਿਆਰ ਕੀਤਾ ਜਾਂਦਾ ਹੈ। ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਅਸੀਂ ਦਿਖਾਇਆ ਹੈ ਕਿ ਇਹਨਾਂ ਨੂੰ ਕੁੱਟਿਆ ਜਾਂਦਾ ਹੈ, ਕੁੱਟ ਕੇ ਇਹ ਤਿਆਰ ਹੁੰਦੇ ਆ ਸਾਰੇ ਭਾਂਡੇ। ਤੇ ਜਿਵੇਂ ਬਾਬਾ ਜੀ ਨੇ ਦੱਸਿਆ ਕਿ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਹੈ ਸਾਡੇ ਸਰੀਰ ਦੇ ਕੋਲ ਨੇੜੇ ਵੀ ਨਹੀਂ ਆਉਂਦੀਆਂ, ਜੇਕਰ ਅਸੀਂ ਸਰਬਲੋਹ ਦੇ ਭਾਂਡਿਆਂ ਦੀ ਵਰਤੋਂ ਕਰਦੇ ਹਾਂ। ਪਹਿਲਾਂ ਤਾਂ ਬਹੁਤ ਘੱਟ ਵਰਤੋਂ ਹੁੰਦੀ ਸੀ, ਪਰ ਅਜੋਕੇ ਸਮੇਂ ਦੇ ਵਿੱਚ ਕਿਉਂਕਿ ਹਰ ਇੱਕ ਇਨਸਾਨ ਬਿਮਾਰੀਆਂ ਦੇ ਨਾਲ ਜੂਝ ਰਿਹਾ ਹੈ, ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਮੈਂ ਚੰਗਾ ਜੀਵਨ ਜਿਹੜਾ ਸਿਹਤਮੰਦ ਜੀਵਨ ਬਤੀਤ ਕਰਾਂ, ਤੇ ਇਹਨਾਂ ਭਾਂਡਿਆਂ ਦੀ ਵਰਤੋਂ ਜਿਹੜੀ ਹੈ ਉਹ ਲਗਾਤਾਰ ਹੋ ਰਹੀ ਹੈ। ਤੇ ਦਵਾਈਆਂ ਦੇ ਨਾਲੋਂ, ਦਵਾਈਆਂ ਤੇ ਜ਼ਿਆਦਾ ਖਰਚਾ ਕਰਨ ਦੇ ਨਾਲੋਂ ਬਿਹਤਰ ਹੁੰਦਾ ਹੈ ਕਿ ਕਿਤੇ ਨਾ ਕਿਤੇ ਆਪਾਂ ਵੀ ਇਹਨਾਂ ਭਾਂਡਿਆਂ ਦੀ ਵਰਤੋਂ ਕਰੀਏ। ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ, ਧੰਨਵਾਦ।